ਲਫ਼ਜ਼ ਕਾਲਕਾ ਵਰਤਿਆ ਹੈ। ਜਿਹਦਾ ਰੰਗ ਕਾਲਾ ਹੈ, ਉਹਨੂੰ ਕਾਲਕਾ ਕਹਿ ਦਈਦਾ ਹੈ। ਹਿੰਦੂ ਵੀਰ ਕਾਲਕਾ ਦੇਵੀ ਨੂੰ ਕਹਿੰਦੇ ਨੇ। ਪਰਮਾਤਮਾ ਦੀ ਕਾਲ ਰੂਪੀ ਸ਼ਕਤੀ ਜੋ ਸੰਘਾਰ ਕਰਦੀ ਹੈ, ਉਹਨੂੰ ਵੀ ਕਾਲਕਾ ਆਖੀਦਾ ਹੈ। ਇੱਥੇ ਕਾਲਕਾ ਦਾ ਭਾਵ ਹੈ ਇੱਕ ਅਕਾਲ ਪੁਰਖ ਦੀ ਅਗੰਮੀ ਜੋ ਸ਼ਕਤੀ ਹੈ, ਜੋ ਰਚਨਾ ਕਰਦੀ ਹੈ, ਜੋ ਮਾਇਆ ਹੈ, ਜੋ ਮਿਟਾ ਦਿੰਦੀ ਹੈ। ਦੂਸਰਾ ਪੱਖ ਚੱਲਦਾ ਹੈ, ਕਾਲਕਾ ਵੀ ਕਾਲ ਕਰਨੇ ਵਾਲੇ ਮਹਾਕਾਲ ਦੀ ਆਰਾਧਨਾ ਕੀਤੀ। ਹੁਣ ਤੁਸੀਂ ਆਖੋਗੇ ਅਰਥ ਗਲਤ ਨੇ, ਕਿਉਂਕਿ ਪਿੱਛੇ ਕਾਲਕਾ ਦੇ ਆਰਾਧੀ ਆਇਆ ਹੈ। ਆਰਾਧੀ ਤੋਂ ਇਸਤਰੀ ਲਿੰਗ ਲੱਗਦਾ ਹੈ ਜੋ ਕਾਲਕਾ ਹੈ। ਸੌਖਾ ਸਮਝਾਵਾਂ, ਪੂਜਾ ਕਰਨ ਵਾਲੇ ਨੂੰ ਕੀ ਕਹਿੰਦੇ ਹੋ? ਪੁਜਾਰੀ। ਇੱਥੇ ਵੀ ਬਿਹਾਰੀ ਆ ਗਈ ਰਾਰੇ ਦੇ ਪਿੱਛੇ, ਤੇ ਤੁਸੀਂ ਬਿਹਾਰੀ ਕਰਕੇ ਆਖੋ ਵੀ ਇਹ ਇਸਤਰੀ ਲਿੰਗ ਹੈ, ਇਦਾਂ ਨਹੀਂ ਹੈ। ਮੰਦਰ ਵਿੱਚ ਪੂਜਾ ਕਰਨ ਵਾਲਾ ਪੁਜਾਰੀ ਕੌਣ ਹੁੰਦਾ? ਉਹਦੇ ਮਰਦ ਹੁੰਦਾ। ਕੋਟ ਪੁਜਾਰੀ ਕਰਤੇ ਪੂਜਾ, ਗੁਰੂ ਗ੍ਰੰਥ ਸਾਹਿਬ ਵਿੱਚ ਇਹ ਲਫ਼ਜ਼ ਬਹੁਤ ਆਇਆ। ਪਾਠ ਕਰਨ ਵਾਲਾ ਕੌਣ ਹੁੰਦਾ ਹੈ? ਪਾਠੀ। ਹੁਣ ਜਿਹੜੇ ਗੁਰੂ ਦੀ ਹਜ਼ੂਰੀ 'ਚ ਪਾਠ ਕਰਦੇ ਨੇ, ਪਿੱਛੇ ਬਿਹਾਰੀ ਆ ਗਈ, ਇਹਦਾ ਮਤਲਬ ਇਹ ਨਹੀਂ ਵੀ ਇਹ ਇਸਤਰੀ ਲਿੰਗ ਹੈ। ਜਿਵੇਂ ਦਸਮ ਬਾਣੀ 'ਚ ਲਿਖਿਆ ਹੈ ਨਾ, ਸਭੈ ਵੇਦ ਪਾਠੀ ਚਲੇ ਮਦਰ ਦੇਸੰ, ਜਿਹਨੇ ਪਾਠ ਕਰਨਾ ਹੈ ਉਹਦਾ ਨਾਮਕਰਨ ਪਾਠੀ ਹੁੰਦਾ ਹੈ। ਇਸੇ ਤਰ੍ਹਾਂ ਹੀ ਜਿਹਨੇ ਆਰਾਧਨਾ ਕਰਨੀ ਹੈ, ਭਗਤੀ ਕਰਨੀ ਹੈ, ਉਹਨੂੰ ਆਰਾਧੀ ਕਹਿ ਦਈਦਾ ਹੈ। ਤੋ ਬਿਹਾਰੀ ਆਉਣ ਨਾਲ ਇਸਤਰੀ ਲਿੰਗ ਨਹੀਂ ਬਣਿਆ। ਕਹਿੰਦੇ ਮੈਂ ਮਹਾਕਾਲ ਜੋ ਕਾਲ ਦਾ ਕਾਲ ਕਰਤਾ ਹੈ ਉਹਦੀ ਆਰਾਧਨਾ ਕਰਦਾ ਰਿਹਾ, ਆਰਾਧੀ ਬਣ ਕੇ, ਜਿਵੇਂ ਗੁਰੂ ਗ੍ਰੰਥ ਸਾਹਿਬ ਵਿੱਚ ਆਉਂਦਾ ਨਾ, ਰੈਣ ਦਿਨਸ ਗੁਰਚਰਨ ਆਰਾਧੀ। ਤੋ ਕਹਿੰਦੇ ਮੈਂ ਆਰਾਧਨਾ ਕੀਤੀ। ਇਹ ਬਿਧ ਕਰਤ ਤਪੱਸਿਆ ਭਇਓ, ਦਵੈਤੇ ਏਕ ਰੂਪ ਹਵੈ ਗਇਓ। ਆਰਾਧਨਾ ਕਰਦਿਆਂ ਕਰਦਿਆਂ ਮੈਂ ਮਹਾਕਾਲ ਦਾ ਹੀ ਰੂਪ ਹੋ ਗਿਆ, ਮੈਂ ਪ੍ਰਭੂ ਦੇ ਵਿੱਚ ਅਭੇਦ ਹੋ ਗਿਆ। ਤੇ ਪਰਮਾਤਮਾ ਨੇ ਮੈਨੂੰ ਆਵਾਜ਼ ਦਿੱਤੀ, ਇਹ ਚੋਲਾ ਛੱਡ ਦਿਓ ਦੁਸ਼ਟ ਦਮਨ ਵਾਲਾ, ਤੇ ਮੇਰੇ ਚਰਨਾਂ ਵਿੱਚ ਸੱਚਖੰਡ ਆ ਜਾਓ। ਤੇ ਕਹਿੰਦੇ ਮੈਂ ਚੋਲਾ ਛੱਡਿਆ, ਸੱਚਖੰਡ ਪਹੁੰਚਿਆ। ਤੇ ਮੈਨੂੰ ਆਖਣ ਲੱਗੇ, ਮੈਂ ਗੁਰੂ ਨਾਨਕ ਦੇ ਰੂਪ ਵਿੱਚ ਰੂਹੇ ਜ਼ਮੀਨ ਤੇ ਪ੍ਰਗਟ ਹੋਇਆ, ਮੇਰਾ ਨੌਵਾਂ ਜਾਮਾ ਗੁਰੂ ਤੇਗ ਬਹਾਦਰ ਪ੍ਰਗਟ ਹੈ, ਤੇ ਦਸਵਾਂ ਜਾਮਾ ਬਣ ਕੇ ਤੁਸੀਂ ਰੂਹੇ ਜ਼ਮੀਨ ਤੇ ਜਾਣਾ ਹੈ ਔਰ ਅਕਾਲ ਦਾ ਨਾਮ ਜਪਾਉਣਾ ਹੈ। ਕਲਗੀਧਰ ਕਹਿੰਦੇ ਮਸਾਂ ਤੇ ਇੱਕਮਿਕ ਹੋਏ ਆ, ਹੁਣ ਜਾਣ ਨੂੰ ਚਿੱਤ ਨਹੀਂ ਕਰਦਾ। ਚਿੱਤ ਨਾ ਭਇਓ ਹਮਰੋ ਆਵਨ ਕਹੈ, ਚੁਭੀ ਰਹੀ ਸੁਰਤ ਪ੍ਰਭ ਚਰਨਨ ਮਹਿ। ਹੁਣ ਇੱਥੇ ਸਮਝ ਆ ਗਈ ਨਾ ਮਹਾਕਾਲ ਕਿਸ ਨੂੰ ਆਖਿਆ। ਕਹਿੰਦੇ ਮੇਰੀ ਸੁਰਤ ਪ੍ਰਭੂ ਚਰਨਾਂ 'ਚ ਜੁੜੀ ਹੋਈ ਸੀ, ਪਰਮੇਸ਼ਵਰ 'ਚ ਜੁੜੀ ਹੋਈ ਸੀ, ਜੋ ਪ੍ਰਭਤਾ ਦੇ ਸਹਿਤ ਹੈ। ਜਿਉ ਤਿਉ ਪ੍ਰਭ ਹਮਕੋ ਸਮਝਾਇਓ, ਇਮ ਕਹਿ ਕਹਿ ਇਹ ਲੋਕ ਪਠਾਇਓ। ਪਰਮਾਤਮਾ ਨੇ ਆਖਿਆ ਨਹੀਂ, ਤੁਹਾਨੂੰ ਦੁਨੀਆ ਤੇ ਮੇਰਾ ਸਰਗੁਣ ਸਰੂਪ ਬਣ ਕੇ ਪ੍ਰਗਟ ਹੋਣਾ ਪੈਣਾ।
ਤੇ ਕਹਿੰਦੇ ਮੈਂ ਪੁੱਛਿਆ ਕਿਉਂ? ਫਿਰ ਜਿਵੇਂ ਬੱਚੇ ਨੂੰ ਮਾਪੇ ਸਮਝਾਉਂਦੇ ਨੇ ਨਾ, ਕਹਿੰਦੇ ਮੈਨੂੰ ਵਾਹਿਗੁਰੂ ਨੇ ਸਮਝਾਉਣਾ ਕੀਤਾ, ਜਬ ਪਹਿਲੇ ਹਮ ਸ੍ਰਿਸ਼ਟ ਬਣਾਈ, ਦੈਤ ਰਚੇ ਦੁਸ਼ਟ ਦੁਖਦਾਈ। ਜਦੋਂ ਦੁਨੀਆ ਦਾ ਆਗਾਜ਼ ਕੀਤਾ, ਖੰਡ ਬ੍ਰਹਮੰਡ ਮੈਂ ਬਣਾਏ, ਮੈਂ ਦੇਵਤੇ ਦੈਂਤ ਬਣਾ ਦਿੱਤੇ, ਤੇ ਭੁਜ ਬਲ ਬਵਰੇ ਹਵਾਏ ਗਏ, ਪੂਜਤ ਪਰਮ ਪੁਰਖ ਰਹਿ ਗਏ। ਮੈਂ ਪਰਮ ਪੁਰਖ ਜਿਹਨੇ ਇਹਨਾਂ ਨੂੰ ਬਣਾਇਆ ਸੀ, ਜਿਹਨੇ ਇਹਨਾਂ ਨੂੰ ਬਲ ਦਿੱਤਾ ਸੀ, ਏਡੇ ਹੰਕਾਰੇ ਗਏ ਦੇਵਤੇ ਦੈਂਤ, ਮੇਰੀ ਆਰਾਧਨਾ ਛੱਡੀ ਤੇ ਆਪ ਦਾ ਨਾਮ ਜਪਾਉਣ ਲੱਗ ਪਏ। ਮਹਾਦੇਵ ਅਚੁੱਤ ਕਹਿਵਾਇਓ, ਬਿਸ਼ਨ ਆਪ ਹੀ ਕੋ ਠਹਿਰਾਇਓ। ਕਹਿੰਦੇ ਮੈਂ ਬ੍ਰਹਮਾ ਜੀ ਨੂੰ ਦੁਨੀਆ ਤੇ ਭੇਜਿਆ, ਉਹ ਆਪ ਪਾਰ ਬ੍ਰਹਮ ਬਣ ਬੈਠੇ। ਸ੍ਰੀ ਵਿਸ਼ਨੂੰ ਮਹਾਰਾਜ ਨੂੰ ਭੇਜਿਆ, ਉਹ ਆਪਣੇ ਆਪ ਨੂੰ ਅਕਾਲ ਪੁਰਖ ਅਖਵਾ ਬੈਠੇ। ਬ੍ਰਹਮਾ ਆਪ ਪਾਰ ਬ੍ਰਹਮ ਬਖਾਨਾ, ਪ੍ਰਭ ਕੋ ਪ੍ਰਭੂ ਨਾ ਕਿਨਹੂ ਜਾਣਾ। ਇਹ ਮੂਰਤੀਆਂ ਹੀ ਰੱਬ ਬਣ ਗਈਆਂ, ਜਿਹੜਾ ਪਿੱਛੇ ਚਿੱਤਰਕਾਰ ਹੈ। ਮੇਰਾ ਆਂਦੇ ਚੇਤਾ ਹੀ ਨਾ ਆਇਆ ਇਹਨਾਂ ਨੂੰ। ਮਹਾਦੀਨ ਤਬ ਪ੍ਰਭ ਉਪਰਾਜਾ, ਅਰਬ ਦੇਸ ਕੋ ਕੀਨੋ ਰਾਜਾ। ਮੈਂ ਮੁਹੰਮਦ ਵਰਗੇ ਪੈਗੰਬਰ ਖੜੇ ਕਰ ਦਿੱਤੇ। ਔਰ ਉਹਨਾਂ ਨੇ ਕੀ ਕੀਤਾ? ਤਿੰਨ ਵੀ ਏਕ ਪੰਥ ਉਪਰਾਜਾ, ਲਿੰਗ ਬਿਨਾ ਕੀਨੇ ਸਭ ਰਾਜਾ। ਇੱਕ ਨਵਾਂ ਹੀ ਪੰਥ ਤੋਰ ਲਿਆ, ਸਾਰਿਆਂ ਦੀ ਸੁੰਨਤ ਕਰ ਦਿੱਤੀ ਗਈ। ਸਭ ਤੇ ਆਪਣਾ ਨਾਮ ਜਪਾਇਓ, ਸਤ ਨਾਮ ਕਾਹੂ ਨਾ ਦ੍ਰਿੜਾਇਓ। ਆਪੋ ਆਪਣਾ ਨਾਮ ਸਾਰੀਆਂ ਹਸਤੀਆਂ ਨੇ ਜਪਾਇਆ, ਸੱਚੇ ਨਾਮ ਦੀ ਮਹਿਮਾ ਕਿਸੇ ਨਾ ਗਾਈ। ਸਭ ਆਪਣੀ ਆਪਣੀ ਉਰਝਾਨਾ, ਪਾਰ ਬ੍ਰਹਮ ਕਾਹੂ ਨਾ ਪਛਾਨਾ। ਉਲਝ ਗਏ ਸਾਰੇ, ਬੜੇ ਧਰਮ ਪ੍ਰਫੁੱਲਤ ਹੋਏ। ਜੋ ਬ੍ਰਹਮ ਤੋਂ ਵੀ ਅੱਗੇ ਹੈ, ਪਾਰ ਬ੍ਰਹਮ, ਕਹਿੰਦੇ ਉਹਦਾ ਨਾਮ ਜਪਿਆ ਹੀ ਨਾ। ਇਸ ਕਰਕੇ ਤੁਹਾਨੂੰ ਸੱਦਿਆ ਹੈ, ਤਪ ਸਾਧਤ ਹਰ ਮੋਹਿ ਬੁਲਾਇਓ, ਇਮ ਕਹਿ ਕਹਿ ਇਹ ਲੋਕ ਪਠਾਇਓ। ਦੁਨੀਆ ਤੇ ਜਾਓ, ਧਰਮ ਨੂੰ ਪ੍ਰਫੁੱਲਤ ਕਰੋ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਕਹਿੰਦੇ ਮੈਂ ਆਖਿਆ, ਕੋਈ ਰਸਤਾ ਜਦੋਂ ਪੁਰਾਣਾ ਚੱਲਦਾ ਹੋਵੇ ਨਾ, ਉਸ ਰਾਹ ਤੋਂ ਮੋੜ ਕੇ ਕਿਸੇ ਹੋਰ ਰਾਹ ਕਿਸੇ ਨੂੰ ਪਾਉਣਾ ਹੋਵੇ ਤੇ ਝਗੜਾ ਖੜਾ ਹੁੰਦਾ ਹੈ, ਤਾਕਤ ਬੜੀ ਚਾਹੀਦੀ ਹੈ। ਅਕਾਲ ਪੁਰਖ ਆਖਣ ਲੱਗੇ, ਮੈਂ ਜਿੰਨੇ ਅਵਤਾਰ ਭੇਜੇ ਬਹੁਤ ਅਜ਼ਮਤਾਂ ਦਿੱਤੀਆਂ। ਗੁਰੂ ਨਾਨਕ ਮੇਰੀਆਂ ਸੰਪੂਰਨ ਕਲਾ ਲੈ ਕੇ ਦੁਨੀਆ ਤੇ ਗਏ। ਤੁਸੀਂ ਗੁਰੂ ਨਾਨਕ ਦੇ ਘਰ ਦੇ ਦਸਵੇਂ ਵਾਰਸ ਬਣਨਾ ਹੈ, ਸਮੁੱਚੀਆਂ ਕਲਾ ਦੇ ਤੁਸੀਂ ਮਾਲਕ ਹੋਵੋਗੇ। ਇਦਾਂ ਸਮਝ ਲਓ ਤੁਸੀਂ ਮੇਰੇ ਫਰਜ਼ੰਦ ਹੋ, ਸੁਪੁੱਤਰ ਹੋ। ਪਿਓ ਦੀ ਸਾਰੀ ਸੰਪਤੀ ਪੁੱਤਰ ਦੀ ਹੁੰਦੀ ਹੈ। ਮੈਂ ਆਪਣਾ ਸੁਤ ਤੋਹੇ ਨਿਵਾਜਾ, ਪੰਥ ਪ੍ਰਚਰ ਕਰਬੇ ਕਹਿ ਸਾਜਾ। ਪੰਥ ਪ੍ਰਗਟ ਕਰਨਾ ਹੈ। ਹੁਣ ਤੁਸੀਂ ਆਖੋਗੇ ਵੀ ਪੰਥ ਤੇ ਚੱਲ ਰਿਹਾ ਸੀ ਸਿੱਖ ਧਰਮ। ਦਰਅਸਲ ਸਿੱਖ ਪੰਥ ਤੋਂ ਖਾਲਸਾ ਪੰਥ ਦੀ ਤਬਦੀਲੀ ਲਿਆਉਣੀ ਹੈ, ਸਿੱਖ ਤੋਂ ਸਿੰਘ ਬਣਾਉਣਾ ਹੈ, ਬੀਜ ਤੋਂ ਰੁੱਖ ਪ੍ਰਫੁੱਲਤ ਕਰਨਾ ਹੈ। ਜਾਹੇ ਤਹਾਂ ਤੈ ਧਰਮ ਚਲਾਏ, ਕਬੁੱਧ ਕਰਨ ਤੇ ਲੋਕ ਹਟਾਏ। ਜਾਓ ਜਾ ਕੇ ਧਰਮ ਨੂੰ ਪ੍ਰਗਟ ਕਰੋ, ਪੁੱਠੇ ਕਰਮ ਜੋ ਲੋਕ ਕਰਦੇ ਨੇ ਉਹਨਾਂ ਨੂੰ ਹਟਾਓ, ਇੱਕ ਅਕਾਲ ਪੁਰਖ ਦਾ ਕਹਿੰਦੇ ਨਾਮ ਜਪਾਓ। ਕਹਿੰਦੇ ਮੈਂ ਹੱਥ ਜੋੜੇ, ਠਾਂਡ ਭਇਓ ਮੈਂ ਜੋਰ ਕਰ, ਬਚਨ ਕਹਾ ਸਿਰ ਨਿਆਏ, ਪੰਥ ਚਲੈ ਤਬ ਜਗਤ ਮੈਂ ਜਮ ਤੁਮ ਕਰੋ ਸਹਾਏ। ਐ ਪਰਮੇਸ਼ਵਰ, ਤੇਰੀ ਕਲਾ ਦੇ ਨਾਲ ਖਾਲਸਾ ਪੰਥ ਪ੍ਰਗਟ ਹੋਵੇਗਾ। ਦੂਸਰੀ ਤਰਫ ਮਾਤ ਲੋਕ ਦੀ ਗੱਲ ਕਰਦੇ ਨੇ ਵੀ ਉੱਥੇ ਕੀ ਹੋ ਰਿਹਾ ਸੀ। ਮੁਰ ਪਿੱਤ ਪੂਰਬ ਕੀਅਸ ਪਿਆਨਾ, ਭਾਂਤ ਭਾਂਤ ਕੇ ਤੀਰਥ ਨਾਨਾ। ਜਿਨ੍ਹਾਂ ਦੇ ਗ੍ਰਹਿ ਵਿਖੇ ਮੈਂ ਪ੍ਰਗਟ ਹੋਣਾ ਹੈ, ਗੁਰੂ ਤੇਗ ਬਹਾਦਰ, ਮਾਤਾ ਗੁਜਰੀ ਜੀ, ਕਹਿੰਦੇ ਉਹ ਤੀਰਥਾਂ ਦੇ ਉੱਤੇ ਵਿਚਰ ਰਹੇ ਸਨ। ਇੱਕ ਗੱਲ ਦਾ ਧਿਆਨ ਰੱਖਿਓ, ਤੁਹਾਡੇ ਵਾਂਗੂ ਗੁਰੂ ਤੀਰਥਾਂ ਤੇ ਨਹੀਂ ਜਾਂਦਾ ਵੀ ਪਾਪ ਕੱਟੇ ਜਾਣ। ਉਹਨੂੰ ਪਤਾ ਹੈ ਵੀ ਤੀਰਥਾਂ ਤੇ ਵੀ ਇੰਨੀ ਮੈਲ ਇਕੱਠੀ ਹੋ ਗਈ ਹੈ, ਜੇ ਚਰਨ ਨਾ ਪਾਏ ਤੇ ਤੀਰਥਾਂ ਤੇ ਵੀ ਕਿਸੇ ਦੀ ਮੁਕਤੀ ਨਹੀਂ ਹੋਣੀ। ਦੂਸਰਾ, ਤੀਰਥਾਂ ਤੇ ਗੈਦਰਿੰਗ ਬੜੀ ਹੁੰਦੀ ਹੈ, ਤੁਹਾਡਾ ਉਪਦੇਸ਼ ਦੂਰ ਤੱਕ ਜਾਂਦਾ। ਉਦੋਂ ਕਿਹੜਾ ਟੀਵੀ ਸੀ ਵੀ ਐਡ ਚੱਲ ਪਈ ਵੀ ਫਲਾਣੇ ਬੁਲਾਰੇ ਨੇ ਆਉਣਾ, ਇਕੱਠੇ ਹੋ ਜਾਓ। ਉਦੋਂ ਅਜ਼ਮਤ ਵਿਖਾਉਣੀ ਪੈਂਦੀ ਸੀ, ਕਰਾਮਾਤ ਵਿਖਾ ਕੇ ਇਕੱਠ ਹੁੰਦੇ ਸਨ। ਤੀਰਥ ਉਦਮ ਸਤਿਗੁਰੂ ਕੀਆ, ਸਭ ਲੋਕ ਉਧਰਨ ਅਰਥਾ। ਗੁਰੂ ਗ੍ਰੰਥ ਸਾਹਿਬ ਵਿੱਚ ਇਹ ਸਾਫ਼ ਕੀਤਾ, ਗੁਰਦੇਵ ਚਾਹੇ ਹਰਿਦੁਆਰ ਗਏ ਚਾਹੇ ਕਾਬੇ ਗਏ, ਭਟਕਿਆਂ ਨੂੰ ਅਕਾਲ ਪੁਰਖ ਨਾਲ ਜੋੜਨ ਗਏ ਨੇ। ਮਾਰਗ ਪੰਥ ਚਲੇ ਗੁਰ ਸਤਿਗੁਰ ਸੰਗ ਸਿਖਾ। ਜਿਹੜਾ ਫਿਰ ਗੁਰੂ ਦੇ ਦੱਸੇ ਮਾਰਗ ਤੇ ਚੱਲਿਆ ਉਹ ਮੁਕਤ ਹੋ ਗਿਆ। ਇਸੇ ਤਰ੍ਹਾਂ ਮਹਾਰਾਜ ਕਹਿੰਦੇ ਤੀਰਥਾਂ ਤੇ ਗੁਰੂ ਤੇਗ ਬਹਾਦਰ ਸੰਗਤਾਂ ਨੂੰ ਤਾਰ ਰਹੇ ਸਨ। ਜਬ ਹੀ ਜਾਤ ਤ੍ਰਿਬੈਣੀ ਭਏ, ਪੁੰਨ ਦਾਨ ਦਿਨ ਕਰਤ ਬਿਤਏ। ਤ੍ਰਿਬੈਣੀ ਜਿੱਥੇ ਤਿੰਨ ਪ੍ਰਵਾਹਾਂ ਦਾ ਇਕੱਠ ਹੈ, ਤਿੰਨਾਂ ਨਦੀਆਂ ਦਾ ਸੰਗਮ ਹੈ, ਸਨਾਤਨ ਮਤ ਦਾ ਮਹਾਨ ਤੀਰਥ। ਗੰਗਾ, ਜਮਨਾ, ਸਰਸਵਤੀ ਇਕੱਠੀਆਂ ਹੁੰਦੀਆਂ ਹੈ, ਜਿਹਨੂੰ ਆਪਾਂ ਪ੍ਰਯਾਗ ਆਨੇ ਆ। ਗੁਰੂ ਤੇਗ ਬਹਾਦਰ ਸਾਹਿਬ ਉੱਥੇ ਸਨ, ਬਹੁਤ ਦਾਨ ਪੁੰਨ ਕੀਤਾ। ਇੱਥੇ ਇੱਕ ਤਰਕ ਦਿੱਤਾ ਜਾਂਦਾ ਦਸਮ ਗ੍ਰੰਥ ਤੇ, ਕਹਿੰਦੇ ਤੀਰਥਾਂ ਤੇ ਤੇ ਜੋ ਦਾਨ ਕਰਦਾ ਹੈ ਉਹ ਹਿੰਦੂ ਹੋਵੇਗਾ, ਤੇ ਦਸਮ ਗ੍ਰੰਥ ਫਿਰ ਕਿਸੇ ਹਿੰਦੂ ਦੀ ਰਚਨਾ ਹੋ ਸਕਦੀ ਹੈ। ਤੁਸੀਂ ਭੁੱਲ ਗਏ, ਗੁਰੂ ਗ੍ਰੰਥ ਸਾਹਿਬ ਵਿੱਚ ਲਿਖਿਆ ਹੈ, ਸਤਿਗੁਰ ਦਾਤਾ ਸਭਨਾ ਵਥੂ ਕਾ ਪੂਰੇ ਭਾਗ ਮਿਲਾਵਣਿਆ। ਗੁਰੂ ਦਾਤਾਰ ਹੈ, ਜਿੱਥੇ ਵੀ ਜਾਂਦਾ ਹੈ ਉੱਥੇ ਹੀ ਸੰਗਤਾਂ ਆਉਂਦੀਆਂ ਨੇ ਤੇ ਝੋਲੀਆਂ ਭਰਦਾ ਹੈ। ਤੋ ਤੀਰਥਾਂ ਤੇ ਪਤਾ ਲੱਗਾ ਗੁਰੂ ਤੇਗ ਬਹਾਦਰ ਆਏ ਨੇ, ਝੋਲੀਆਂ ਅੱਡ ਅੱਡ ਕੇ ਸਭਨਾਂ ਨੇ ਦਾਨ ਮੰਗਿਆ। ਤਹੀ ਪ੍ਰਕਾਸ਼ ਹਮਾਰਾ ਭਇਓ, ਪਟਨਾ ਸ਼ਹਿਰ ਵਿਖੈ ਪਵ ਲਇਓ। ਕਹਿੰਦੇ ਪ੍ਰਯਾਗ ਵਿਖੇ ਮਾਤਾ ਗੁਜਰੀ ਦੇ ਗਰਭ ਵਿੱਚ ਅਕਾਲੀ ਜੋਤ ਦਾ ਚਮਕਾਰਾ ਉੱਠਿਆ। ਉਹਦੇ ਤੋਂ ਦਸ ਮਹੀਨੇ ਬਾਅਦ ਪਟਨਾ ਸ਼ਹਿਰ ਜਦੋਂ ਮਾਤਾ ਜੀ ਟਿਕੇ ਤੇ ਸਾਡਾ ਉੱਥੇ ਪ੍ਰਕਾਸ਼ ਹੋਇਆ। ਦਰਅਸਲ ਗੁਰੂ ਤੇਗ ਬਹਾਦਰ ਸਾਹਿਬ ਯਾਤਰਾ ਕਰਦੇ ਕਰਦੇ ਫਿਰ ਪਟਨੇ ਆਏ। ਜਦੋਂ ਮਾਤਾ ਗੁਜਰੀ ਜੀ ਦੇ ਜ਼ਿਹਨ ਵਿੱਚ ਜੋਤ ਪ੍ਰਕਾਸ਼ਵਾਨ ਸੀ, ਆਪਣੀ ਮਾਂ ਨਾਨਕੀ ਨੂੰ ਮਾਤਾ ਗੁਜਰੀ ਦੇ ਨਾਲ ਔਰ ਸਾਡੇ ਜੋ ਸਿੱਖ ਜਗਤ ਦੇ ਮਾਮਾ ਕਿਰਪਾਲ ਚੰਦ ਨੇ ਉਹਨਾਂ ਨੂੰ ਨਾਲ, ਹੋਰ ਸਿੱਖਾਂ ਸੇਵਕਾਂ ਨੂੰ ਨਾਲ ਪਟਨੇ ਛੱਡ ਦਿੱਤਾ। ਆਪ ਗੁਰਦੇਵ ਫਿਰ ਸੰਗਤਾਂ ਨੂੰ ਤਾਰਨ ਚਲੇ ਗਏ ਸਨ। ਤੋ ਕਲਗੀਧਰ ਕਹਿੰਦੇ ਮੈਂ ਪਟਨਾ ਸ਼ਹਿਰ ਦੇ ਵਿੱਚ ਪ੍ਰਕਾਸ਼ਵਾਨ ਹੋਇਆ। ਜਨਮ ਲਫ਼ਜ਼ ਨਹੀਂ ਹੈ, ਕਿਉਂਕਿ ਜਿਹਦਾ ਜਨਮ ਹੈ ਉਹਦਾ ਮਰਨ ਹੈ। ਤੁਸੀਂ ਜੰਮਦੇ ਹੋ, ਮਰ